ਰਵਿੰਦਰ ਜਲ ਉਹਨਾਂ ਦੀ ਖੇਡ ਕਲੱਬ ਤਕੜਾ, ਰਵਿੰਦਰ ਜਲ ਉਹਨਾਂ ਦੀ ਖੇਡ ਕਲੱਬ ਤਕੜਾ ਪ੍ਰਦਰਸ਼ਨ ਤੇ ਰਵੀ ਸੰਧੂ ਜੀ ਉਹਨਾਂ ਦਾ ਸਾਰਿਆਂ ਦਾ ਬਹੁਤ ਵੱਡਾ ਸਹਿਯੋਗ, ਬਿੱਲੇ ਸੰਧੂ ਉਹਨਾਂ ਦਾ, ਦਾਲੇ ਭੱਟੀ ਉਹਨਾਂ ਦਾ। ਲਾ ਕਬੱਡੀ ਪਾਉਣ ਦੇ ਵਾਸਤੇ ਵਾਧਾ ਹੋਇਆ ਕਾਸ਼ੀਪੁਰੀ ਦੀਪਕ, ਦੀਪਕ ਦੀ ਰੇਡ। ਔਰ ਦੂਸਰੇ ਪਾਸੇ ਦੇਖਦੇ ਵੀ ਬੇਰੀਆ ਦੀ ਖੇਡ ਕਲੱਬ ਦਾ ਮੰਨੇ ਪਰਮੰਨੇ ਖਿਡਾਰੀ ਸ਼ੀਲੂ, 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 ਆਹ ਹਰਿਆਣੇ ਦੇ ਮੁੰਡੇ, ਆ ਕਬੱਡੀ, ਕਬੱਡੀ
ਏ ਏ ਏ ਏ ਇਹ ਤੀਰ ਤੁੱਕੇ ਨਹੀਂ ਲਾਉਂਦਾ ਗੱਭਰੂ ਤੋੜੇ ਬੇਰ ਸਲਾਣੇ ਦਾ। ਇਹ ਹੈ ਪ੍ਰੀਤਮ ਭਲਵਾਨ ਦਾ ਪੁੱਤਰ, ਇਸ ਵੇ ਨੌਜਵਾਨ ਸੁਲਤਾਨ ਅਗਲੀ ਕਬੱਡੀ ਪਾ ਰਿਹਾ ਕਿ ਸਾਡੇ ਚਰਚੇ ਹੁੰਦੇ ਰਹਿਣੇ ਆ ਤੇ ਕਿਸੇ ਨਹੀਂ ਮੁੱਕਣੇ ਜਿਹੜੇ ਜੱਟ ਨੇ ਰਿਕਾਰਡ ਬਣਾਤੇ।
ਮਨੀ ਹਾਂ, ਇਹ ਹੈ ਮਨੀ ਮੱਲੀਆਂ ਵਾਲਾ ਹੈ ਆ
ਦੋ ਸੌ ਡਾਲਰ ਜਸਵਿੰਦਰ ਸ਼ੇਰਗਿੱਲ ਦਾ ਬੱਗੇ ਪਿੰਡ ਵਾਲੇ ਦੁੱਲੇ ਦੀ ਦੂਜੀ ਕਬੱਡੀ ਪਾ ਰਹੀ ਹੈ ਤੇ ਪੰਜ ਸੌ ਡਾਲਰ ਲੱਗਿਆ ਹੋਇਆ। ਕਾਹਨ ਦੋ ਹੱਥ ਕਰਦਾ ਹੈ, ਆਹ ਬੱਗੇ ਪਿੰਡ ਵਾਲਾ ਨੱਚਦਾ ਫਿਰਦਾ ਹੈ। ਜੂ ਜੀਵਨ ਗਿੱਲ ਦਾ ਪੁੱਤਰ, ਆਹ ਬਿੱਲੂ ਬੈਨੀਪਾਲ ਦਾ ਭਾਣਜਾ, ਲੱਕੀ ਕੂਨਰ ਦਾ ਭਤੀਜਾ। ਕਬੱਡੀ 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 ਕਬੱਡੀ, ਆਹ ਕਬੱਡੀ ਕਬੱਡੀ।
ਏ ਆ ਆ ਰਾਜੂ, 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 ਰਾਜੂ ਆ ਕਮਾਲ ਕਰਦਾ ਗੁਰਲੇ ਭੜੀ ਵਾਲਾ ਉਧਰੇ ਪਾਸੇ ਯਾਦ ਆ ਸ਼ਿਕੰਜਾ ਖੇਡ ਕਬੱਡੀ ਦਾ ਹੁਣ ਕਰਨ ਦੀ ਕੋਸ਼ਿਸ਼ ਕਰਦਾ ਸ਼ਾਹ ਕੋਟੀਆ ਮੁੰਡਾ, ਕਮਾਲ ਹੋਈ ਪਈ, ਕਮਾਲ ਕਬੱਡੀ। ਹਾਏ ਹਾਏ ਹਾਏ
ਗੁਰਪਿਆਰ ਸਿੰਘ ਤੇ ਗੁਰਚਰਨ ਸਿੰਘ ਜੀ ਗਿੱਲ ਉਹਨਾਂ ਨੂੰ ਜੀ ਆਇਆਂ ਆਖਦੇ ਆ। ਗੁਰਪਿਆਰ ਤੇ ਗੁਰਚਰਨ।
ਵੀਰ ਰਜਿੰਦਰ ਟਵਾਲ ਜੀ ਦੋ ਸੌ ਡਾਲਰ ਰਾਜੂ ਦੇ ਵਾਸਤੇ। ਲਵ ਕਬੱਡੀ ਪਾਉਣ ਦੇ ਲਈ ਫਿਰ ਮੈਦਾਨ ਦੇ, ਹਾਂ ਬੱਲੇ ਬੱਲੇ ਮਨੀ ਦੀ ਰੇਡ ਤੇ ਸ਼ੀਲੂ, ਸ਼ੀਲੂ, ਸ਼ੀਲੂ ਹਰਿਆਣੇ ਵਾਲਾ ਹੁਣ ਟੱਕਰ ਦੀ ਕੋਸ਼ਿਸ਼ ਕਰਦਾ ਹੈ। ਆ ਕਈ ਅਸੀਂ ਯੁਰਤ ਰੱਖਦੇ ਜਫਾ ਲਾ ਕੇ ਉੱਤੇ ਬਹਿਣ ਦੀ ਜੀ, ਕਈ ਥੱਲੇ ਲਾਉਂਦੇ ਪੰਛੀਆਂ ਨੂੰ, ਆ ਦਿੰਦੇ ਇਜਾਜ਼ਤ ਨਾਲ ਉੱਡਦੇ ਰਹਿਣ ਦੀ ਜੀ। ਆ ਤਗੜੇ ਜੱਫੇ ਦੀ ਕੋਸ਼ਿਸ਼ ਚੱਲਦੀ ਹੋਈ ਤੇ।